ਲੈ ਰੋਜ਼ ਕਹਿੰਦੀ ਸੀ ਕਿ ਨਾ ਚੋਰ ਨੀ ਅਹ ਚੋਰ ਨਹੀਂ ਤੇ ਇੱਥੋਂ ਫੜਿਆ ਜਾਂਦਾ, ਸਬਜ਼ੀ ਤੋੜ ਕੇ ਲੈ ਜਾਂਦਾ ਹੈ। ਅੱਜ ਫਿਰ ਕਰਾਤੀਆਂ ਤਸੱਲੀਆਂ ਚੋਰ ਦੀਆਂ, ਫੜ ਲਿਆ ਚੋਰ। ਲਾਇਆ ਫਿਰ ਤੇਰੇ ਬਿੱਲੇ ਰਾਮ ਨੇ ਦਿਮਾਗ।
ਅੱਛਾ ਜੀ।
ਹਾਂ, ਚੋਰ ਨਾਲ ਇੰਨੀ ਬੁਰੀ ਕਰੀ ਹੈ ਕਿ ਨਾ ਉਹਦੀਆਂ ਸੱਤ ਪੀੜ੍ਹੀਆਂ ਯਾਦ ਰੱਖਣਗੀਆਂ। ਨਾਲੇ ਕਹਿ ਕੇ ਮਰੂਗਾ ਵੀ ਕਿਤੇ ਚੋਰੀ ਨਾ ਕਰੀਓ, ਘੱਟ ਖਾ ਲਿਓ। ਇਹੋ ਜਿਹੇ ਹਿਸਾਬ ਨਾਲ ਫੜਿਆ ਕਿ ਨਾ, ਨਾਲੇ ਤਾਂ ਦੇਖ ਸੱਪ ਮਾਰਤਾ, ਨਾਲੇ ਛੋਟੀ ਨਹੀਂ ਟੁੱਟਣ ਦਿੱਤੀ। ਕਰਾਤੀਆਂ ਤਸੱਲੀਆਂ ਉਹਦੀਆਂ ਸਮਾਰ ਕੇ।
ਅੱਛਾ ਜੀ।
ਹਾਂ।
ਹਾਏ ਹਾਏ, ਸਦਕੇ ਜਾਵਾਂ ਮੇਰੇ ਬਿੱਲੇ ਰਾਮ ਦੇ। ਅੱਜ ਤੇ ਤੈਨੂੰ ਮੁੱਲ ਲੈ ਕੇ ਮਟਰ ਪਨੀਰ ਕਰਕੇ ਖਵਾਉਂਗੀ ਮੈਂ।
ਅੱਛਾ।
ਹਾਂਜੀ, ਮੈਂ
ਬੱਲੇ ਲੈ ਬੱਲੇ ਰਾਮ, ਅੱਜ ਤਾਂ ਖੁਸ਼ ਹੋ ਗਈ ਤੇਰੀ ਸੁਨੀਤਾ ਹੀਰ ਹੈ, ਘਰੋਂ ਕਲੇਸ਼ ਮੁੱਕ ਗਿਆ, ਖੁਸ਼ੀ ਖੁਸ਼ੀ ਰਸੋਈ ਵੱਲ ਭੱਜ ਗਈ, ਅੱਜ ਖਵਾਊ ਮਟਰ ਪਨੀਰੀ। ਸੁਨੀਤਾ ਕਿੱਥੇ ਮਰ ਗਈ ਤੂੰ, ਸੁਣਦੀ ਨਹੀਂ? ਸੁਨੀਤਾ ਲੈ ਆ ਦੇਖ ਲੈ, ਰਸੋਈ ਚ ਵੜ ਰਹੀ ਹੈ।
ਕਿਉਂ ਕਰ ਸਿਰ ਤੇ ਚੱਕ ਰੱਖਿਆ, ਕੀ ਹੋ ਰਿਹਾ ਤੈਨੂੰ?
ਤੈਨੂੰ ਪਤਾ ਨਹੀਂ ਮੈਂ ਖੇਤ ਜਾਣਾ, ਮੈਂ ਲੇਟ ਹੋਣ ਲੱਗ ਰਿਹਾ, ਰੋਟੀ ਬਣ ਛੇਤੀ ਹੋ ਕੇ।
ਬੰਦੀ ਰੋਟੀ, ਮੈਂ ਵਿਹਲੀ ਨਹੀਂ ਹੈਗੀ ਸਾਰਾ ਦਿਨ, ਠੀਕ ਆ? ਸਾਰਾ ਦਿਨ ਕਦੇ ਕੁਛ ਕਰ ਲੈ, ਕਦੇ ਕੁਛ ਕਰ ਲੈ, ਘਰ ਦੇ ਕੰਮ ਵੀ ਨਿਬੇੜਨੇ ਹੁੰਦੇ ਨੇ। ਮੈਂ
ਫਿਰ ਇੱਧਰ ਵੀ ਧਿਆਨ ਰੱਖਿਆ ਕਰ, ਮੈਨੂੰ ਲੇਟ ਕਰਾ ਦਿੰਦੀ ਐ। ਖੇਤ ਜਾ ਕੇ ਉੱਥੇ ਮੈਂ ਗੌਰ ਗੌਰ ਕਰੂੰਗਾ, ਕੰਮ ਕਰੂੰਗਾ ਮਾੜਾ ਮੋਟਾ। ਲੈ ਰੋਟੀ ਬਣ ਛੇਤੀ।
ਮੈਂ ਵਿਹਲੀ ਸੀਗੀ? ਪਹਿਲਾਂ ਕਿੱਥੇ ਗਿਆ ਹੋਇਆ ਸੀਗਾ? ਪਹਿਲਾਂ ਨਹੀਂ ਕਹਿ ਸਕਦਾ।
ਤੂੰ ਮੇਰੇ ਨਾਲ ਵਾਲਾ ਭੌਂਕਣਾ ਲੱਗੀ ਐ ਸਿਰ ਚੜਨ ਤੜਕੀ, ਮੂਡ ਖਰਾਬ ਕਰ ਦੇਗੀ। ਇਹ ਜਿਹਾ ਕੰਮ ਕੇ ਬਣੂਗਾ ਖੇਤ ਜਾ ਕੇ ਕੋਈ?
ਲੈ ਫੜ, ਨਿਕਲ ਜਾ। ਹੁਣ ਕੀ ਦੇਖਦਾ ਇਹਦੇ ਚ?
ਲੈ ਦੇਖ ਲੈ, ਪੌਣੇ ਚ ਬੰਨ ਕੇ ਕਹਿੰਦਾ ਰੋਟੀਆਂ ਫੜਾਤੀਆਂ, ਵਿੱਚ ਚਟਨੀ ਧਰਤੀ ਹੋਣੀ ਜਾਂ ਚਾਰ ਨਹੀਂ ਫਾੜੀ, ਸਬਜ਼ੀ ਨਹੀਂ ਬਣਾ ਸਕਦੀ।
ਕਦੇ ਲੈ ਕੇ ਆਇਆ ਸਬਜ਼ੀ ਘਰੇ? ਉਹ ਤਾਂ ਕਹਿੰਦਾ ਮੈਂ ਕਨਾਲ ਸਬਜ਼ੀ ਦੀ ਬੀਜ ਰੱਖੀ ਹੈਗੀ, ਉਹ ਤੇ ਲੋਕੇ ਤੋੜੀ ਜਾਂਦੇ ਨੇ। ਕਦੇ ਘਰੇ ਲੈ ਕੇ ਆਏਗਾ? ਕਾਹਦੀ ਬਣਾ ਕੇ ਦੇਵਾਂ ਤੈਨੂੰ ਸਬਜ਼ੀ ਗੋਭੀ ਇੱਥੇ?
ਫਿਰ ਮੇਰੇ ਕੀ ਇਸ਼ਾਰੇ ਐ, ਮੈਂ ਤਾਂ ਲਾ ਲਈ ਤੀ, ਹੁਣ ਮਗਰ ਮੂਹਰੇ ਲੋਕ ਤੋੜ ਕੇ ਲੈ ਜਾਂਦੇ ਨੇ।
ਨਾ ਉਹ ਤਾਂ ਤੂੰ ਵੱਡਾ ਚਲਾਕ ਕਹੋ ਨਾਗਾ, ਸਾਰਾ ਦਿਨ ਲਾ ਬਿੱਲੇ ਰਾਮ ਸਕੀਮ, ਲਾ ਬਿੱਲੇ ਰਾਮ ਸਕੀਮ, ਉੱਥੇ ਤੇਰੀ ਸਕੀਮ ਨਹੀਂ ਚੱਲਦੀ ਹੈਗੀ ਲੋਕਾਂ ਤੇ।
ਪਰ ਮੈਂ ਕੀ ਕਰਾਂ, ਮਗਰ ਮੂਹਰੇ ਤੋੜ ਕੇ ਲੈ ਜਾਂਦੇ ਨੇ। ਆ ਤਾਂ ਹੀ ਤੈਨੂੰ ਕਹਿਣ ਲੱਗੇ ਉਰੇ ਤੂੰ ਲੇਟ ਕਰਾ ਦਿੰਦੀ ਹੈ। ਜੇ ਰੋਟੀ ਸਨੇਹਾ ਬੰਨ ਕੇ ਦੇ ਦੇ ਨਾ, ਮੈਂ ਟਾਈਮ ਨਾਲ ਵਗ ਜਾ, ਪਤਾ ਲੱਗ ਜਾ ਉੱਥੇ।
ਕਰੀ ਰੌਲਾ ਪਾਉਣ ਨੂੰ ਆਗਾ, ਖੇਤ 'ਚ ਜਾ ਕੇ ਚੋਰ ਫੜ, ਫੇਰ ਮੰਨੂਗੀ ਤੈਨੂੰ ਮੈਂ।
ਗੱਲ ਸੁਣ ਲੈ ਸਿੱਧੀ ਹੋ ਕੇ, ਲੜਾਈਆਂ ਲੜੂਈਆਂ ਤਾਂ ਕਰਨ ਨੂੰ ਚੋਰ ਤਾਂ ਮੈਂ ਮਿੰਟਾਂ 'ਚ ਫੜ ਲੂੰਗਾ, ਬਥੇਰਾ ਦਿਮਾਗ ਹੈ, ਪਰ ਮੈਂ ਲੜਾਈਆਂ ਤੋਂ ਡਰਦਾ ਸੀ ਵੀ ਵਾਧੇ ਵੱਧ ਜਾਂਦੇ ਨੇ।
ਅੱਛਾ,
ਹਾਂ, ਜੇ ਐਡੀ ਗੱਲ ਹੈ ਕਿ ਨਾ ਅੜੀ ਤੇ ਆ ਗਈ। ਲੈ ਹੁਣ ਤੈਨੂੰ ਬਿੱਲਾ ਬਿੱਲੇ ਰਾਮ ਬਿੱਲੇ ਰਾਮ ਫੜ ਕੇ ਦਿਖਾਊਗਾ ਚੋਰ।
ਤੂੰ ਫੜ ਚੋਰ ਤਾਂ ਫੜ ਲੈ ਪਹਿਲਾਂ।
ਮੈਂ ਫੜ ਕੇ ਦਿਖਾਊਂਗਾ। ਆਏ ਕਰੀ ਨਾ ਬਦਲਦੀ ਬਿੱਲੇ ਰਾਮ ਦਾ, ਚਾਹੇ ਕੁੱਤਾ ਬਿੱਲਾ ਜੋ ਤੈਨੂੰ ਠੀਕ ਲੱਗਿਆ ਉਹ ਰੱਖਦੀ। ਅੱਜ ਚੋਰ ਨਹੀਂ ਸੁੱਕਾ ਜਾਊਗਾ, ਚਾਹੇ ਮਰ ਜਾ ਤੇ ਮਾਰਦਾ ਵਗ ਜਾ।
ਵਗ ਜਾ, ਪਹਿਲਾਂ ਤੂੰ ਚੋਰ ਫੜ ਲੈ, ਫੇਰ ਦੇਖੂੰਗੀ ਤੈਨੂੰ ਮੈਂ।
ਲੈ ਬਿੱਲੇ ਰਾਮਾ, ਅੱਗੀ ਲੰਘੀ ਤੀ ਜਾਣੇ ਦੇਤੀ ਹੁੰਦੀ। ਚੱਲ ਮਾੜਾ ਜਿਹਾ, ਅੱਜ ਨਹੀਂ ਚੋਰ ਨੂੰ ਛੱਡਦਾ।
ਲੈ ਵੀ ਤੇਰਾ ਅੱਜ ਨਹੀਂ ਚੋਰ ਨੂੰ ਸੁੱਕਾ ਜਾਣ ਦਿੰਦਾ। ਸਿਆਣ ਚ ਨਹੀਂ ਆਇਆ ਉੱਥੋਂ ਤਾਂ, ਉਰੋਂ ਦੇਖਦਾ, ਲੁੱਕ ਕੇ ਦੇਖ। ਦੇਖੀ ਬਿੱਲੇ ਲਾਮਾ, ਉਹੀ ਛੱਡ ਫੇਟ ਖਾ ਲਈ ਤੀ। ਸਮਾਰ ਕੇ ਸਿਆਣ ਪਹਿਲਾਂ ਉਰੇ ਦੇਖ ਨਾ ਲਵੇ ਤੈਨੂੰ, ਲੁੱਕ ਕੇ ਰਹੀ। ਲੈ ਤਾਂ ਚਾਦਰੇ ਵਰਗਾ ਲੱਗਦਾ, ਸਮਾਰ ਕੇ ਸਿਆਣ। ਲੈ ਬਿੱਲੇ ਲੰਮਾ, ਚਾਦਰੇ ਵਰਗਾ ਕੀ ਲੱਗਦਾ, ਤਾਂ ਹੈਗੀ ਚਤਰਾ। ਇਹ ਰੋਜ਼ ਇਹੀ ਤੋੜ ਕੇ ਲਿਜਾਂਦਾ ਹੋਣਾ ਪੱਕਾ। ਸਿਰੇ ਦਾ ਮਲੰਗ ਬੰਦਾ, ਸਿਰੇ ਦਾ ਢੀਠ। ਸਮਾਰ ਕੇ ਹਾਂ ਚਤਰੀ ਹੈ ਸੌ ਪਰਸੈਂਟ। ਹੁਣ ਜੇ ਤਾਂ ਇਹਦੇ ਨਾਲ ਲੜਦਾ ਤਾਂ ਤਾਂ ਇਹ ਜਾਨ ਚ ਵੀ ਨਹੀਂ ਤੈਨੂੰ ਜਾਣ ਦਿੰਦਾ। ਮਲੰਗ ਬੰਦੇ ਦਾ ਕੀ ਹੈ, ਜੇ ਬਿੱਲੇ ਰਾਮਾ ਛੱਟ ਫੇਟ ਮਾਰਤੀ ਕਿ ਨਾ, ਬੈਠਾ ਰਹੇਗਾ ਮੰਜੇ ਤੇ। ਜੇ ਥਾਣੇ ਜਾਂਦਾ ਉੱਥੇ ਉੱਥੇ ਕਿਹੜਾ ਸੀਂਦ ਸਰਜੂ, ਉੱਥੇ ਮੂਹਰੇ ਪੈਸੇ ਭਾਲਣਗੇ। ਹੁਣ ਦਿਮਾਗ ਲਾ, ਐਂ ਕਰ, ਇਹਦੇ ਘਰੇ ਜਾ ਕੇ ਲੰਬਾ ਦੇ। ਇਹਦੇ ਨਾਲ ਕਿੱਥੇ ਮਲੰਗ ਬੰਦੇ ਨਾਲ ਲੜੇਗਾ? ਲੱਗੇ ਤੇ ਦਾ ਗਵਾਂਢੀ ਐ, ਇਹਨੂੰ ਸਾਰਾ ਪਤਾ ਹੈ ਵੀ ਹੁਣ ਬਿੱਲੇ ਰਾਮ ਵਗ ਗਿਆ, ਮਗਰੋਂ ਤੋੜ ਕੇ ਲੈ ਜਾ। ਹੁਣ ਬਿੱਲੇ ਰਾਮ ਆਊਗਾ, ਸਾਰਾ ਪਤਾ, ਉੱਥੋਂ ਘਰੋਂ ਬਿੜਕ ਵੀ ਲੈ ਆਉਂਦਾ ਹੁਣ ਇਹ ਤਾਂ ਵੀ ਕਿੱਥੇ ਐ। ਚੱਲ ਐਂ ਕਰ, ਇਹਦੇ ਘਰੇ ਚੱਲ, ਇਹਦੇ ਘਰੇ ਜਾ ਕੇ ਕਹਿਣਾ ਇਹਦੇ ਪਵਾ ਛਿੱਤਰ, ਉਹਨਾਂ ਨੂੰ ਦੇ ਲਾਂਬਾ। ਭੱਜ ਲੈ ਜਾ ਕੇ ਕਹਿਣਾ ਲਾ ਦੇ ਉਹਦੇ ਘਰੇ ਸੁਣੇ। ਲੈ ਤੇਰਾ ਵੀ ਦਿਮਾਗ ਖਰਾਬ ਹੋ ਰਿਹਾ। ਉਰੀ ਜਾਂਦੇ ਦੇਖ ਲੈ ਮੋੜ। ਅੱਜ ਨਹੀਂ, ਅੱਜ ਨਹੀਂ ਛੱਡਦਾ ਸੁੱਕਾ, ਅੱਜ ਤਾਂ ਛਿੱਤਰ ਪਵਾ ਕੇ ਜ਼ੋਰ ਲੋ। ਲੈ ਮੇਰਾ ਮਾਂ ਆ ਗਿਆ ਚਤਰੇ ਦਾ ਘਰ, ਮਾਰ ਬੋਲ।
ਉਹਨੂੰ ਸਮਝਾ ਲਿਆ ਕਰੋ ਮਾੜਾ ਮੋਟਾ ਚਾਤਰੇ ਨੂੰ, ਤੜਕੇ ਖਾ ਕੇ ਰੋਟੀਆਂ ਨਿਕਲ ਜਾਂਦਾਗਾ।
ਉਹ ਭਾਈ ਚਤਰੇ ਕਰੀ ਐ।
ਓਏ ਉਹਨੂੰ ਕੀ ਸਮਝਾ ਲਈਏ, ਉਹ ਕਿਹੜਾ ਨਿਆਣਾ ਹੈ ਕੋਈ, ਉਹਨੂੰ ਆਪ ਨੂੰ ਨੀ ਪਤਾ ਲੱਗਦਾ।
ਲੈ ਬਾਹਰ ਵੀ ਖੁੱਲੀ ਪਿਆ,
ਸਾਰਾ ਦਿਨ ਡੰਗਰ ਭੁੱਖੇ ਮਰੀ ਜਾਂਦੇ ਨੇਗੇ।
ਉਹਦਾ ਤਾਂ ਰੋਜ਼ ਦੀ ਕੰਮ ਹੋਇਆ ਹੀ ਨਿਕਲ ਜਾਂਦਾ ਬਾਈ, ਨਾ ਧੋ ਕੇ ਲੰਘ ਜਾਂਦਾ।
ਇਹਨੇ ਤਾਂ ਆਪਦੀ ਖੱਦੂ ਫੀੜਾ ਪਾ ਰੱਖਿਆ। ਉਹ ਭਾਈ ਚਤਰੇ,
ਉਹੀ ਤਾਂ ਗੱਲ ਆ, ਅੱਧਾ ਕਿੱਲਾ ਜ਼ਮੀਨ ਦਾ ਦੱਸ ਕਿਹੜਾ ਉਹਨੂੰ ਰਿਸ਼ਤਾ ਕਰੂਗਾ? ਮੇਰੇ
ਉਹ ਤੇਰੀ ਗੱਲ ਸਹੀ ਹੈ, ਹੁਣ ਕੀ ਕਹੀਏ ਫਿਰ ਉਹਨੂੰ?
ਕਹੀਏ ਕਹੀਏ ਅੱਧਾ ਕਿੱਲਾ ਤਾਂ ਜ਼ਮੀਨ ਦਾ, ਕਿਹੜਾ ਡੋਲੇ ਕਰੂਗਾ ਉਹਨੂੰ?
ਬਾਈ ਘਰੇ ਕਲੇਸ਼ ਪਾ ਕੇ ਵਗ ਜਾਂਦਾ ਯਾਰ।
ਉਹ ਹੋਰ ਕੀ ਕਰੀਏ ਉਹਦਾ ਯਾਰ?
ਕੀ ਕਰੀਏ, ਸਮਝਾ ਲਿਆ ਕਰੋ ਭੋਰਾ।
ਚਤਰਾ ਕਿੱਥੇ ਹੈ ਭਾਈ?
ਕੀ ਚਤਰਾ ਚਤਰਾ ਲਾ ਰੱਖੀ ਐ ਵੇ, ਤੈਂ ਇੱਥੇ ਹੀ ਮਰਦਾ ਹੋਊਗਾ ਬਾਹਰ,
ਲੈ ਭਾਈ ਐਡਾ ਕੀ ਮੈਂ ਜ਼ੁਲਮ ਕਰਤਾ? ਮੈਂ ਚਤਰੇ ਵਾਸਤੇ ਹੀ ਪੁੱਛਿਆ, ਤੁਸੀਂ ਨੇ ਤਾਂ ਆਪਦੀ ਰਾਜ ਰੌਲਾ ਪਾ ਰੱਖਿਆ।
ਉਹ ਕੀ ਦੱਸੀਏ ਲਾਲਾ ਤੈਨੂੰ ਚਤਰੇ ਬਾਰੇ, ਉਹ ਤਾਂ ਘਰੇ ਸਿਆਪਾ ਪਵਾ ਕੇ ਆਪ ਬਾਹਰ ਨੂੰ ਨਿਕਲ ਜਾਂਦਾ, ਕਦੇ ਇਹਦੇ ਨਾਲ ਲੜਵਾਉਣ ਦਾ, ਕਦੇ ਇਹਦੇ ਨਾਲ ਲੜਵਾਉਣ ਦਾ। ਮੈਨੂੰ ਕੀ ਦੱਸੀਏ ਉਹਦੇ ਬਾਰੇ ਤੈਨੂੰ?
ਇੱਥੇ ਹੀ ਮਰਦਾ ਹੋਊ, ਤੈਨੂੰ ਕਹਿ ਤਾਂ ਦਿੱਤਾ, ਦੇਖ ਲੈ ਵੀ।
ਲੈ ਬਿੱਲੇ ਰਾਮਾ, ਐਸੀ ਸਕੀਮ ਲਗਾ ਦੇ, ਬਲਦੀ ਤੇ ਤੇਲ ਪਾ ਦੇ, ਚਤਰਾ ਮੁੜ ਕੇ ਨਾ ਤੋੜੇ ਸਬਜੀ, ਸਾਰੇ ਟੱਬਰ ਦੇ ਕੰਨੀ ਹੱਥ ਲਵਾ ਦੇ।
ਉਹ ਲਾਲਾ ਕੀ ਸੋਚੀ ਜਾਨਾ, ਕੀ ਕੰਮ ਆਇਆ ਤੀ ਤੂੰ ਦੱਸ।
ਉਹ ਸੋਚਣ ਵਾਲੀ ਕੀ ਗੱਲ ਹੈ ਭਾਈ, ਮੈਂ ਤਾਂ ਚਤਰੇ ਬਾਰੇ ਦੱਸਣ ਆਇਆ ਸੀ।
ਕੀ ਦੱਸਣਾ ਇਹਦੀ ਆ, ਦੱਸ।
ਉੱਥੇ ਪਹਿਲਾਂ ਮੈਨੂੰ ਦੱਸਣ ਲੱਗ ਗਿਆ, ਕਹਿੰਦਾ ਸਾਡੇ ਤਾਂ ਨਿੱਤ ਦਾ ਕਲੇਸ਼ ਰਹਿੰਦਾ ਹੈ। ਕਹਿੰਦਾ ਮੈਂ ਸਾਰੇ ਟੱਬਰ ਨੂੰ ਕਹਿੰਦਾ ਮੈਂ ਪਾਉਂ ਬਾਣੀ, ਕੱਲੇ ਕੱਲੇ ਨੂੰ ਜੇਲ੍ਹ ਨਾ ਦਿਖਾਦਾ ਤਾਂ ਗਈ। ਕਹਿੰਦਾ ਦਵਾਈ ਪੀ ਗਿਆ ਤਾਂ ਉੱਥੇ ਖੇਤ।
ਹੈ
ਦਵਾਈ ਪੀ ਗਿਆ?
ਹਾਂ, ਜੇ ਤਾਂ ਜੇ
ਲੈ, ਜਿਹੜੀ ਗੱਲ ਦਾ ਡਰ ਸੀ ਉਹੀ ਕਰਤਾ ਉਹਨੇ ਤਾਂ
ਨੇ ਨੂਣ ਚੱਕ
ਬਚਾਇਆ ਜਾਂਦਾ
ਕੰਜਰ ਨੇ।
ਲਿਆ ਭੱਜ ਕੇ ਜਾ ਕੇ।
ਭਾਈ ਬਚਾ ਲੋ।
ਜਾ ਚੱਕ ਲਿਆ ਭੱਜ ਕੇ।
ਚੱਕ ਲਿਆਉਣੀ ਹੈਗੀ ਜਿਹੜਾ ਅੱਧਾ ਕਿੱਲਾ
ਹਾਂ, ਜੇ ਬਚਾਇਆ ਜਾਂਦਾ
ਭੱਜ ਕੇ ਜਾ।
ਉਹ ਛੇਤੀ ਵਗ ਜਾ, ਗੱਲਾਂ ਕਰੀ ਜਾਨੀ ਇੱਥੇ, ਮਰਵਾਊਗਾ ਸਾਰੇ ਟੱਬਰ ਨੂੰ।
ਬਚਾ ਲੋ।
ਸਿਆਪਾ ਖੜਾ ਕਰਤਾ ਜਾਨ ਨੂੰ ਉਹਨੇ ਤਾਂ।
ਆ ਬਕਿਆਊਗਾ ਜਿਹੜਾ ਅੱਧਾ ਕਿੱਲਾ ਹੈਗਾ।
ਤੇ ਬਿੱਲੇ ਰਾਮਾ, ਇਹਨਾਂ ਤੋਂ ਪਹਿਲਾਂ ਪਹੁੰਚਣਾ ਖੇਤ, ਹਿੰਮਤ ਕਰ।
ਉਹ ਬਕਿਆਊਗਾ, ਬਕਿਆਊਗਾ ਜਿਹੜਾ ਅੱਧਾ ਕਿੱਲਾ ਹੈਗਾ। ਖੋਲ ਦੇ ਬਾਈ, ਖੋਲ ਦੇ ਕਰ ਦੇਣੇ। ਬਹਿ ਜਾ ਬਾਈ, ਬਹਿ ਜਾ।
ਆ ਖੜ ਜਾ ਇੱਕ ਮਿੰਟ, ਤੈਨੂੰ ਲੈ ਜਾ।
ਤੇ ਮੈਨੂੰ ਤਾਂ ਲੈ ਜਾ, ਖੜ ਜਾ।
ਜਾ ਹੁਣ ਫਟਾਫਟ, ਉਦੋਂ ਚੜੇਗੀ ਜਦੋਂ ਮਰ ਗਿਆ ਉਹ।
ਚੱਲ ਪੀ, ਕੋਈ ਨਹੀਂ, ਚੱਲ ਚਲੋ, ਚੱਲ ਹੁਣ ਛੇਤੀ ਖਿੱਚ ਦੇ।
ਚੱਲ ਚੱਲ ਬਾਈ, ਚੱਲ ਕਿਹੜਾ ਛੇਤੀ ਕਰ ਬਾਈ ਬਣ ਕੇ, ਸੱਪ ਦੇਖ ਲੈ ਫਟਾਫਟ। ਉਦੋਂ ਪਤਾ ਲੱਗੂ ਕਿ ਮਰ ਗਿਆ ਭਾਵੇਂ ਤੇਰਾ ਸਿਆਪਾ ਆਪਣੇ ਘਰ ਪੈ ਜੂ।
ਲੈ ਬਿੱਲੇ ਰਾਮਾ, ਉਹਨਾਂ ਦੇ ਆਉਣ ਤੋਂ ਪਹਿਲਾਂ ਚਤਰੇ ਲਵੇ ਚੱਲ ਛੇਤੀ।
ਤੇਰੀ ਭੈਣ ਦਾ ਲਾਲਾ ਆ ਗਿਆ ਓਏ। ਲਾਲਾ ਜੀ, ਮੈਂ ਤਾਂ ਇੱਕੇ ਤੋੜੀ ਤੀ ਖਾਣ ਵਾਸਤੇ।
ਭਾਈ ਮੈਂ ਕਿਹੜਾ ਤੈਨੂੰ ਲਾਂਭਾ ਦਿੰਨਾ, ਚਾਹੇ ਖਾਣ ਵਾਸਤੇ ਤੋੜ ਲੈਂਦਾ, ਚਾਹੇ ਜਿੰਨੀਆਂ ਮਰਜ਼ੀ ਘਰੇ ਲੈ ਜਾਂਦਾ।
ਅੱਛਾ,
ਪਰ ਇੱਕ ਗੱਲ ਤੀ, ਮੈਂ ਅੱਜ ਤੇ ਸਵੇਰੇ ਦਵਾਈ ਕਰਕੇ ਗਿਆ ਸੀ, ਤੂੰ ਪੁੱਛ ਤਾਂ ਲੈਂਦਾ।
ਦਵਾਈ ਕਰਕੇ ਗਏ ਤੀ ਲਾਲਾ?
ਹਾਂ ਭਾਈ ਚਤਰੇ, ਮੈਂ ਸੁਣਿਆ ਤੂੰ ਘਰੇ ਲੜ ਕੇ ਆਇਆ।
ਆਹ ਬਿੱਲੇ ਰਾਮਾ, ਲੜਾਈਆਂ ਝਗੜੇ ਤਾਂ ਹੁੰਦੇ ਹੀ ਰਹਿੰਦੇ ਨੇ, ਦੇਖੀ ਦੇ ਨਹੀਂ ਹੁੰਦੇ। ਤੇ ਇੱਕ ਆ ਨਵਾਂ ਮੈਨੂੰ ਵਹਿਮ ਪਾਤਾ ਵੀ ਇਹ ਤੇ ਦਵਾਈ ਕਰੀ ਹੋਈ ਐ, ਹੁਣ ਕੀ ਬਣੂਆ?
ਚਾਲੀਏ ਬਾਈ ਘਰੇ। ਉਹ ਪਾਰ ਖਿਆ ਬਾਈ ਲਾਲੇ ਨੇ ਜੱਫਾ। ਹਾਂ, ਉਹ ਫੜ ਕੇ ਦੇਖ ਲਾਲੇ ਨੇ।
ਉਹ ਫੜ ਰੱਖਿਆ ਉਹਨੇ, ਮੈਨੂੰ ਤਾਂ ਲੱਗਦਾ ਉਹ ਆ ਮਰ ਜੇ, ਛੇਤੀ ਕਰੋ।
ਹਾਂ, ਚੱਲ ਬਾਈ, ਮਾਰ ਛਾਲ ਕਰਾ ਪਕੜੇ ਭੱਜ। ਮਾਰੀ ਮਾਰੀ ਛਾਲ ਕਰਾ ਬਾਈ। ਚੱਲ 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 ਬਾਈ।
ਗੱਲ ਸੁਣ ਲੈ ਭਾਈ ਚਤਰੇ ਧਿਆਨ ਨਾਲ, ਮੈਂ ਤੁਹਾਡੇ ਘਰ ਲਵੋਂ ਦੀ ਲੰਘਿਆ ਆ ਰਿਹਾ ਸੀ, ਅੰਦਰ ਰੌਲਾ ਜਿਹਾ ਪਾ ਰੱਖਿਆ ਸੀ, ਵਿੱਚੇ ਤੇਰੀ ਭਰਜਾਈ ਬੋਲੀ ਜਾਂਦੀ ਸੀ, ਵਿੱਚੇ ਤੇਰੇ ਭਾਈ ਬੋਲੀ ਜਾਂਦੇ ਤੇ ਦੋਏ।
ਕੀ ਕਹਿੰਦੇ ਤੇ?
ਕਹਿੰਦੇ ਅੱਜ ਨਹੀਂ ਚਤਰੇ ਨੂੰ ਛੱਡਦੇ।
ਹੈਂ
ਹਾਂ, ਕਹਿੰਦੇ ਹੁਣ ਤਾਂ ਰੋਜ਼ ਦੀ ਕਲੇਸ਼ ਪਾ ਰੱਖਿਆ, ਆਨੇ ਬਹਾਨੇ ਰੋਜ਼ ਲੜਾਈ ਕਰ ਲੈਂਦਾ। ਕਹਿੰਦੇ ਉਹਦੇ ਵਾਲਾ ਤਾਂ ਅੱਜ ਜੱਬ ਨਿਬੇੜ ਦੇਣਾ, ਨਾਲੇ ਜਿਹੜਾ ਖੁੱਡਾ ਉਹ ਆਪਣਾ ਬਣ ਜੂਗਾ।
ਹੈਂ, ਪੱਕੀ ਗੱਲ ਹੈ?
ਹਾਂ, ਅੱਜ ਤਾਂ ਤੈਨੂੰ ਮਾਰਨਗੇ, ਅੱਜ ਨਹੀਂ ਛੱਡਦੇ। ਜੇ ਭਾਈ ਚਤਰੇ ਮੇਰੇ ਤੇ ਯਕੀਨ ਨਹੀਂ ਆਂਦਾ, ਉਹ ਦੇਖ ਲੈ ਮਾਰਨੇਗਾ, ਉਹ ਆਂਦੇ ਨੇ।
ਇਹਦਾ ਝਾੜਤਾ ਚੰਦ ਮੇਲਾ ਦਾ ਕੋਈ।
ਆ ਜਾ ਆ ਜਾ, ਚੱਲ ਕਿਰਾਂ।
ਜਿਹੜੀ ਗੱਲ ਦਾ ਡਰ ਸੀ ਉਹਨੇ ਉਹੀ ਕਰਤੀ ਕੰਜਰ ਨੇ।
ਉਹ ਬਕਿਆਊਗਾ ਜਿਹੜਾ ਅੱਧਾ ਕਿੱਲਾ ਹੈਗਾ ਬਾਈ।
ਮਾਰੋ ਤੇਰੀ ਭੈਣ ਨੂੰ। ਛੱਡ ਦੇ ਮੈਨੂੰ ਤਾਂ, ਛੱਡ ਦੇ, ਮਾਰ ਦੇਣਗੇ ਮੈਨੂੰ। ਆਹ, ਛੱਡ ਦੇ ਮੈਨੂੰ।
ਓਏ ਆ
ਉਹ ਛੱਡੀ ਨਾ ਸਾਲਾ,
ਛੱਡ ਛੱਡ
ਗਏ ਬਾਈ, ਆ
ਆ ਗਿਆ ਸੀ।
ਦੇ।
ਉਹ ਫੜ ਕੇ ਰੱਖੀ ਇਹਨੂੰ, ਫੜ ਕੇ ਰੱਖੀ।
ਫੜ ਕੇ ਰੱਖੀ ਬਾਈ, ਓ ਫੜ ਕੇ ਰੱਖੀ ਤੈਂ ਤੇ ਫੜੀ ਬਾਈ, ਓਏ ਓ ਫੜੀ।
ਉਹ ਹੋਰ ਉਹ ਫੜ ਲੈ ਇਹਨੂੰ। ਉਹ ਚੰਗਾ ਭਲਾ ਫੜੀ ਫੜਾਇਆ ਤੂੰ, ਸਾਰ ਕੋ ਛੱਡ ਕੇ ਦਿੱਤਾ
ਛੱਡ ਕੇ ਦਿੱਤਾ।
ਮੈਂ ਕਿਉਂ ਨਹੀਂ ਛੱਡਿਆ? ਦੇਖ ਕੇ ਭੱਜ ਗਿਆ।
ਆ।
ਹਜੇ ਵੀ ਭੱਜ ਲਓ।
ਫੜ ਲਓ ਉਹਨੂੰ, ਫੜ ਲਓ ਉਹਨੂੰ।
ਉਹ ਰੁਕ ਜਾ ਪਤੰਦਰਾ, ਉਹ ਰੁਕ ਜਾ, ਉਹ ਰੁਕ
ਇਹ ਮਾਰਨਗੇ ਅੱਜ, ਇਹ ਨਹੀਂ ਛੱਡਦੇ, ਮਾਰਨਗੇ ਅੱਜ। ਓਏ
ਜਾਨੇ ਬਚਾਨੇ ਤੇਰੀ,
ਜਾ,
ਓਏ, ਮੈਂ ਮਾਰਨਗੇ ਅੱਜ।
ਓ ਜਾਨੇ ਬਚਾਨੇ ਤੇਰੀ।
ਉਹ ਰੁਕ ਜਾ ਚੱਲ। ਉਹ ਚਾਤਰਿਆ ਰੁਕ ਜਾ ਓਏ,
ਓ ਖੜ ਜਾ ਬਾਈ।
ਰੁਕ ਜਾ, ਮਰ ਜਾਏਗਾ।
ਉਹ ਰੁਕ ਜਾ ਪਤੰਦਰਾ।
ਓ ਬਾਈ ਰਾਜਾ, ਓ ਤੁਸੀਂ ਇੱਧਰ ਦੀ ਫੜੋ ਜਾ ਕੇ, ਮੈਂ ਇੱਧਰ ਦੀ ਮੂਰਤੀ ਹੁੰਨਾ।
ਹਾਂ ਫੜ ਦੇ।
ਚੰਗਾ, ਮੈਂ ਇੱਧਰ ਦੀ ਹੁੰਨਾ ਮੂਰਤੀ।
ਚੰਗਾ ਭੱਜ ਜਾ, ਮੂਰਤੀ ਫੜ ਲੈ। ਉਹ ਰੁਕ ਜਾ।
ਉਹ ਰੁਕ ਜਾ ਬਾਈ ਓਏ। ਉਹ ਫੜ, ਉਹ ਫੜੀ ਓਏ ਚਰਨਜੀਤ, ਫੜੀ ਓਏ, ਇਹਨੂੰ ਫੜੀ, ਇਹਨੂੰ ਫੜੀ। ਆ ਲੈ, ਫੜ ਲੈ, ਫੜ ਲੈ।
ਸਾਲਾ ਕਾ ਸਾਰਾ ਟੱਬਰ ਪਿੱਛੇ ਲਾਈ ਫਿਰਦਾ।
ਲੈ ਬਾਈ, ਲੈ ਲੈ ਕੇ ਆ ਪਾਣੀ ਦਾ ਡੱਬਾ ਭਰ ਲਿਆ, ਭਰ ਲਿਆ।
ਇਹਨੇ ਕਰਤਾ ਕੀ ਬਈ, ਇਹਦਾ ਦੱਸ ਦੋ।
ਛੱਡ ਦੇ ਮੈਨੂੰ।
ਉਤਰੀ ਨਾ ਬਾਈ।
ਉਹ ਪਾ ਦੇ ਪਾਣੀ, ਪਾ ਦੇ, ਪਾ ਦੇ ਪਾਣੀ, ਪਾ ਦੇ ਆਏ। ਉਹ ਪਾ ਦੇ ਪਾਣੀ, ਉਹ ਪਾਣੀ, ਉਹ ਸਾਰੇ ਘੋਲ ਲਾ, ਇਹ ਸਾਰੀ ਘੋਲ ਲਾ, ਸਾਰੀ ਘੋਲ ਲਾ,
ਮੈਂ ਬਚਾਉਣੀ ਆ ਤੈਨੂੰ, ਹੋਰ ਪਾ ਦੇ।
ਇਹਦੇ ਇਹਦੇ ਇਹ ਚ ਕੋਲ ਲਾ।
ਸਾਰੀ ਘੋਲ ਕੇ ਪਾ ਦੇ।
ਮੈਂ ਹੱਥ ਕਿਉਂ ਫੜ ਦਾਂਗਾ? ਮਰ
ਉਹ
ਕੋਈ ਮੈਨੂੰ ਤਾਂ
ਜਾਏਗਾ
ਸਾਰੀ ਘੋਲ ਲਾ।
ਦੱਸ ਦੋ ਕੀ ਕਰਤਾ ਇਹਨੇ।
ਵੇ, ਮਰ ਜਾਏਗਾ।
ਲੈ ਮੈਨੂੰ ਫੜਾ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਆ ਫੜ, ਪਾ ਦੇ।
ਉਹ ਛੱਡ ਦੇ, ਉਹ ਹੱਥ ਫੜਨ ਦੋ ਤਾਂ ਬਾਈ
ਪਾ,
ਓਏ,
ਇਹਦੇ।
ਫੜ ਲੈ ਹੱਥ।
ਉਹ ਤੈਨੂੰ ਬਚਾਉਣ ਵਾਸਤੇ ਕਰਦੇ ਆ।
ਪੀ ਲੈ, ਪੀ ਲੈ, ਤੈਨੂੰ ਬਚਾਉਣ ਵਾਸਤੇ ਕਰਦੇ ਆ।
ਉਹ ਕੋਈ ਮੈਨੂੰ ਤਾਂ ਦੱਸ ਦੋ ਇਹ ਕਿੰਨੇ ਕਰਤਾ ਕੀ?
ਉਹ
ਮੈਂ ਬੇਹੋਸ਼ ਹੋ ਗਿਆ, ਅੱਖਾਂ ਮਿਚ ਗਈਆਂ ਉਹਦੀਆਂ।
ਚੱਲ ਇਹਨੂੰ ਸੱਟੋ ਕਰਾ,
ਉਹ ਚਕਾ ਬਾਈ ਯਾਰ ਇਹਨੂੰ,
ਚੱਕ ਲੈ ਇਹਨੂੰ।
ਸੱਟੋ ਸੱਟੋ,
ਫੜੋ ਬਾਈ, ਪਾਓ ਹੱਥ।
ਚਕਾਈ ਕਰਾ।
ਸੱਟੋ।
ਹਲੋ, ਚੱਲ ਚੱਲ ਬਾਈ।
ਚਲੋ
ਜਾ
ਮੋੜ ਬਾਈ ਮੋੜ,
ਚਲੋ ਚਲੋ,
ਚੱਕ ਲੋ ਇਹਦਾ ਫੜਨਾ ਜਾ।
ਮੈਂ ਮੋੜਦਾ ਮੋੜ।
ਚੱਲ ਬਾਈ ਚੱਲ।
ਉਹ ਬਾਈ ਕੀ ਹੋ ਗਿਆ ਇਹਨੂੰ?
ਉਹ ਦੱਸਣ ਦਾ ਟਾਈਮ ਹੈ
ਉਹ ਕੁਛ ਨਹੀਂ ਹੋਇਆ ਬਾਈ, ਚੁੱਪ ਕਰ ਜਾ।
ਦੱਸਾਂਗੇ ਤੈਨੂੰ ਕੁਛ ਨਹੀਂ ਬਸ।
ਨਹੀਂ ਬਾਈ ਯਾਰ, ਫੇਰ ਦੱਸਾਂਗੇ। ਬਾਈ ਆ ਚੜ ਜਾ ਤੂੰ ਵੀ ਫਟਾਫਟ। ਚੱਲ ਬਾਈ ਚੱਲ,
ਛੇਤੀ ਕਰ ਲੈ ਸਟਾਰਟ ਕੀ ਗੇਰ ਜੇ ਫਸਾ ਲੈ ਇਹਦੇ।
ਚੱਲਦੇ ਆ ਬਾਈ, ਚੱਲਦੇ ਆ, ਚੱਲਦੇ ਆ। ਬਹਿ ਜਾਓ, ਬਹਿ ਜਾਓ ਬਾਈ।
ਕੋਈ ਨਹੀਂ ਕੋਈ ਨਹੀਂ, ਚੱਲ ਬੈਠ ਕੇ, ਬੈਠ ਕੇ ਚੱਲ ਕਿਹੜਾ ਚੱਲ।
ਉਹ ਘੱਟੋ ਘੱਟ ਮੈਨੂੰ ਤਾਂ ਦੱਸ ਦਿੰਦੇ ਵੀ ਇਹਨੂੰ ਹੋ ਗਿਆ ਕੀ।
ਉਹ ਕੋਈ ਨਹੀਂ, ਫੇਰ ਦੱਸਾਂਗੇ ਬਾਈ।
ਦੱਸ ਦੇ ਫੇਰ ਤੈਨੂੰ।
ਆ ਗਿਆ ਬਾਈ, ਕਿਹੜਾ ਤਾਰੂ ਕਰਾਂ ਕਰ ਦਨੇ।
ਹਾਂ ਹਾਂ, ਕੋਈ ਨੀ।
ਲੈ ਚੱਕੋ ਚੱਕੋ ਬਾਈ ਇਹਨੂੰ ਕਰਾਂ। ਚੱਕ ਬਾਈ, ਚੱਕ ਕਰਾਂ। ਚੱਲ ਚੱਲ ਚੱਲ, ਲਿਆ ਕੇ ਨਾ ਬਾਈ ਕਰ ਦੇਣੇ।
ਚੱਲ ਚੱਲ।
ਚਲੋ ਦੇਖੋ ਅੰਦਰ ਜਾ ਕੇ।
ਡਾਕਟਰ ਸਾਹਿਬ ਆਈਓ ਮਾੜਾ ਜਿਹਾ।
ਆ ਜੀ ਆ।
ਚਲੋ ਬਾਹਰ ਚਲੋ, ਤੁਸੀਂ ਤੁਸੀਂ ਬਾਹਰ ਚਲੋ।
ਆ ਦੇਖਿਓ
ਸਪਰੇਅ ਪੀ ਲਈ ਜੀ ਇਹਨੇ।
ਕੋਈ ਨਾ ਕੋਈ ਨਾ, ਚਲੋ ਬਾਹਰ।
ਮਾੜਾ ਜਿਹਾ, ਧਿਆਨ ਨਾਲ ਦੇਖੋ ਹੀ ਕਰ ਦੇਣੇ।
ਖੋਲਦੇ ਆ ਵੀ, ਖੋਲਦੇ ਸਮਾਰ ਕੇ।
ਖੋਲਤਾ ਹੀ ਖੋਲਤਾ, ਆ ਜਾ।
ਲੈ ਬਿੱਲੇ ਰਾਮ, ਪੂਰੀ ਖੜਾ ਦੇ। ਅੱਜ ਤੱਕ ਨਾ ਰੂਹ ਖੁਸ਼ ਹੋ ਗਈ, ਜਦੋਂ ਕਹਿੰਦਾ ਸੁਨੀਤਾ ਨੂੰ ਦੱਸੂਗਾ ਉਹ ਵੀ ਖੁਸ਼ ਹੋ ਜੂਗੀ ਵੀ ਅੱਜ ਦਾ ਮੇਰਾ ਬਿੱਲੇ ਰਾਮ ਕਹਿੰਦਾ ਬਾਜੀ ਜਿੱਤ ਗਿਆ ਹੈ। ਹਾਂ,
ਆ ਲਓ ਜੀ, ਪਾਣੀ ਪੀ ਲਓ।
ਬਹਿ ਜਾ ਉਰੇ।
ਕੋਈ ਨਾ ਜੀ, ਬੈਠੀ ਹਾਂ। ਕੀ ਗੱਲ ਜੀ, ਅੱਜ ਬਾਹਲੀ ਖੁਸ਼ ਜੇ ਲੱਗਦੇ ਹੋ ਮੈਨੂੰ ਤੁਸੀਂ?
ਲੈ ਰੋਜ਼ ਕਹਿੰਦੀ ਤੀ ਕਿ ਨਾ ਚੋਰ ਨੀ ਅਹ ਚੋਰ ਨਹੀਂ ਤੇ ਇੱਥੋਂ ਫੜਿਆ ਜਾਂਦਾ, ਸਬਜ਼ੀ ਤੋੜ ਕੇ ਲੈ ਜਾਂਦਾ ਹੈ। ਅੱਜ ਫਿਰ ਕਰਾਤੀਆਂ ਤਸੱਲੀਆਂ ਚੋਰ ਦੀਆਂ, ਫੜ ਲਿਆ ਚੋਰ। ਲਾਇਆ ਫਿਰ ਤੇਰੇ ਬਿੱਲੇ ਰਾਮ ਨੇ ਦਿਮਾਗ।
ਅੱਛਾ ਜੀ।
ਹਾਂ, ਚੋਰ ਨਾਲ ਇੰਨੀ ਬੁਰੀ ਕਰੀ ਹੈ ਕਿ ਨਾ ਉਹਦੀਆਂ ਸੱਤ ਪੀੜ੍ਹੀਆਂ ਯਾਦ ਰੱਖਣਗੀਆਂ। ਨਾਲੇ ਕਹਿ ਕੇ ਮਰੂਗਾ ਵੀ ਕਿਤੇ ਚੋਰੀ ਨਾ ਕਰੀਓ, ਘੱਟ ਖਾ ਲਿਓ। ਇਹੋ ਜਿਹੇ ਹਿਸਾਬ ਨਾਲ ਫੜਿਆ ਕਿ ਨਾ ਨਾਲੇ ਤਾਂ ਦੇਖ ਸੱਪ ਮਾਰਤਾ, ਨਾਲੇ ਸੋਟੀ ਨਹੀਂ ਟੁੱਟਣ ਦਿੱਤੀ। ਕਰਾਤੀਆਂ ਤਸੱਲੀਆਂ ਉਹਦੀਆਂ ਸਮਾਰ ਕੇ।
ਅੱਛਾ ਜੀ।
ਹਾਂ।
ਹਾਏ ਹਾਏ, ਸਦਕੇ ਜਾਵਾਂ ਮੇਰੇ ਬਿੱਲੇ ਰਾਮ ਦੇ, ਅੱਜ ਤੇ ਤੈਨੂੰ ਮੁੱਲ ਲੈ ਕੇ ਮਟਰ ਪਨੀਰ ਕਰਕੇ ਖਵਾਉਂਗੀ ਮੈਂ।
ਅੱਛਾ, ਮੁੱਲ ਲੈ ਬੱਲੇ ਰਾਮ, ਅੱਜ ਤਾਂ ਖੁਸ਼ ਹੋ ਗਈ ਤੇਰੀ ਸੁਨੀਤਾ ਹੀਰ ਹੈ, ਘਰੋਂ ਕਲੇਸ਼ ਮੁੱਕ ਗਿਆ, ਖੁਸ਼ੀ ਖੁਸ਼ੀ ਰਸੋਈ ਵੱਲ ਭੱਜ ਗਈ।
ਹਾਂਜੀ ਮੈਂ।
ਅੱਜ ਖਵਾਊ ਮਟਰ ਪਨੀਰ।
ਖਤਰੇ ਤੋਂ ਬਾਹਰ ਹੈ ਚਾਤਰਾ, ਤੇ ਉਹਨੇ ਕੋਈ ਦਵਾਈ ਦਵਾਈ ਨਹੀਂ ਪੀਤੀ, ਉਹ ਤਾਂ ਨੂਨੇ ਨੂੰ ਨਿਕਲਿਆ ਉਹਦੇ ਅੰਦਰੋਂ। ਮਿਲੋ ਜਾ ਕੇ।
ਠੀਕ ਹੈ ਜੀ, ਮਿਲਦੇ ਹਾਂ।
ਓ ਬਾਈ, ਮੈਨੂੰ ਨਾ ਮਾਰੋ ਬਾਈ, ਮੈਥੋਂ ਗਲਤੀ ਹੋ ਗਈ। ਜਿਹੜਾ ਕੰਮ ਕਿਹਾ ਕਰੋਗੇ ਬਾਈ, ਮੈਂ ਉਹੀ ਕਰਿਆ ਕਰੂੰਗਾ ਬਾਈ। ਅੱਜ ਤੋਂ ਬਾਅਦ ਨਹੀਂ ਮੈਂ ਘਰੇ ਲੜਦਾ ਬਾਈ, ਮੈਨੂੰ ਨਾ ਮਾਰੋ।
ਉਹ ਬਾਈ, ਕਿਉਂ ਡਰੀ ਜਾਂਦਾ ਤੂੰ? ਅਸੀਂ ਤੈਨੂੰ ਮਾਰਨ ਵਾਸਤੇ ਨਹੀਂ, ਇੱਥੇ ਬਚਾਉਣ ਵਾਸਤੇ ਲਿਆਂਦਾ ਹੈ। ਨਾਲੇ ਘਰੇ ਤਾਂ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਤੂੰ ਮੈਨੂੰ ਐਂ ਦੱਸ, ਲਾਲੇ ਦੇ ਖੇਤ ਸਪਰੇਅ ਪੀ ਕੇ ਖੁਦਕੁਸ਼ੀ ਕਿਉਂ ਕਰਨ ਲੱਗਿਆ ਸੀ?
ਬਾਈ, ਸੋਨੂੰ ਕਿਹਨੇ ਕਿਹਾ ਹੈ ਵੀ ਮੈਂ ਖੁਦਕੁਸ਼ੀ ਕਰਨ ਗਿਆ ਤੀਗਾ? ਮੈਂ ਤਾਂ ਬਾਈ ਭਰਿੰਡੀਆਂ ਲੈਣ ਗਿਆ ਤੀਗਾ।
ਉਹ ਬਾਈ, ਸਾਨੂੰ ਤਾਂ ਲਾਲਾ ਦੱਸ ਕੇ ਗਿਆ ਤੀਗਾ ਵੀ ਮੇਰੇ ਖੇਤੋਂ ਤੁਹਾਡਾ ਚਾਤਰਾ ਸਪਰੇਅ ਪੀ ਗਿਆ।
ਬਾਈ, ਉਹ ਲਾਲੇ ਨੇ ਤਾਂ ਮੈਨੂੰ ਕਿਹਾ ਤੀਗਾ ਵੀ ਤੂੰ ਘਰੇ ਲੜ ਕੇ ਆਇਆ, ਤੇਰਾ ਟੱਬਰ ਤੈਨੂੰ ਮਾਰਨ ਨੂੰ ਫਿਰਦਾ ਹੈ। ਤਾਂ ਹੀ ਤਾਂ ਬਾਈ ਮੈਂ ਭੱਜ ਗਿਆ ਤੀ ਉੱਧਰ ਡਰ ਕੇ ਸੱਤੋਂ।
ਉਹ ਕਮਲਿਆ, ਅਸੀਂ ਤਾਂ ਤੈਨੂੰ ਬਚਾਉਣਾ ਚਾਹੁੰਦੇ ਸੀ। ਸਾਨੂੰ ਲੱਗਿਆ ਤੂੰ ਸਾਡੇ ਨਾਲ ਗੁੱਸੇ ਹੋ ਕੇ ਸਪਰੇਅ ਪੀ ਕੇ ਮਰਨਾ ਚਾਹੁੰਦਾ ਹੈ। ਚਾਤਰੇ, ਇਹੋ ਜਿਹਾ ਕੰਮ ਨਹੀਂ ਕਰਦੇ ਹੁੰਦੇ।
ਆ ਲਓ ਜੀ ਬਿੱਲ।
ਬਿੱਲ ਬੂ ਮੈਂ ਮਰ ਜਾ, ਇਕੱਤੀ ਸੌ। ਲਾਲਾ ਤਾਂ ਆਪਣੇ ਤੇ ਸਕੀਮ ਪਾ ਗਿਆ।
ਹਾਏ ਓਏ ਲਾ ਲਿਆ, ਇੱਕ ਭਰਿੰਡੀ ਇਕੱਤੀ ਸੌ ਚ ਪਾ ਗਿਆ।
ਹਾਂਜੀ, ਆਪਣੀ Desi Masti Team ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਜਿਹੜੀ ਹੁਣੇ ਹੁਣੇ ਤੁਸੀਂ ਵੀਡੀਓ ਦੇਖ ਕੇ ਹਟਿਓ, ਕਿਵੇਂ ਦੀ ਲੱਗੀ?
ਵੱਧ ਤੋਂ ਵੱਧ ਬਾਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਆ ਕਰੋ ਹਨਾ ਕਿਵੇਂ ਬਣੀ। ਤੇ ਇਸ ਦੇ ਨਾਲ ਹੀ ਬਾਈ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਇੰਸਟਾਗ੍ਰਾਮ ਦਾ ਜੋ ਲਿੰਕ ਹੈਗਾ ਉਹ ਦਿੱਤਾ ਹੋਇਆ ਹੈਗਾ, ਤੇ ਸਾਰੇ ਜਣੇ ਫੋਲੋ ਕਰੋ ਜਾ ਕੇ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੋਂ ਸਬਸਕ੍ਰਾਈਬ ਕਰਵਾ ਦਿਓ।
ਤੇ ਲਾਈਕ ਤੇ ਕਮੈਂਟ ਵੀਰੇ ਜ਼ਰੂਰ ਕਰਿਓ।
ਸਾਡਾ ਤਾਂ ਵੀਰੇ ਬਹੁਤ ਜ਼ੋਰ ਲੱਗਿਆ ਹੁੰਦਾ, ਬਾਕੀ ਫੈਸਲਾ ਤੁਸੀਂ ਨੇ ਕਰਨਾ ਹੁੰਦਾ। ਧੰਨਵਾਦ ਸਾਰਿਆਂ ਦਾ।